PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ ਸੰਕਟ ਮੋਚਨ ਬਾਲਾ ਜੀ ਮੰਦਿਰ ਧਾਰੀਵਾਲ ਤੋਂ ਸ੍ਰੀ ਨਰਿੰਦਰ ਪ੍ਰਿੰਜਾ ਦੇ ਪ੍ਰਬੰਧਾਂ ਹੇਠ ਬਜਰੰਗ ਬਲੀ ਸ੍ਰੀ ਹਨੂੰਮਾਨ ਜੀ ਦੀ ਜਯੰਤੀ ਨੂੰ ਸਮਰਪਿਤ ਸ਼ੋਭਾ ਯਾਤਰਾ ਸੁੰਦਰ ਪਾਲਕੀ 'ਚ ਦੀ ਛਤਰ ਛਾਇਆ ਹੇਠ ਕੱਢੀ ਗਈ। ਸ਼ੋਭਾ ਯਾਤਰਾ ਦੌਰਾਨ ਸ੍ਰੀ ਹਨੂੰਮਾਨ ਜੀ ਦੇ ਭਗਤਾਂ ਵੱਲੋਂ ਸ੍ਰੀ ਹਨੂੰਮਾਨ ਜੀ ਪੋਸ਼ਾਕਾਂ ਪਹਿਨ ਕੇ ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਢੋਲ ਧਮਾਕੇ, ਬੈਂਡ ਵਾਜੇ, ਆਤਿਸ਼ਬਾਜ਼ੀ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾ ਰਹੇ ਸਨ, ਜਦ ਕਿ ਲੜਕੀਆਂ ਅਤੇ ਲੜਕਿਆਂ ਵੱਲੋਂ ਘੋੜ ਸਵਾਰ ਹੋ ਕੇ ਸ਼ੋਭਾ ਯਾਤਰਾ ਦੀ ਅਗਵਾਈ ਕਰ ਰਹੇ ਸਨ। ਸ਼ੋਭਾ ਯਾਤਰਾ ਦੌਰਾਨ ਸੰਗਤਾਂ ਵੱਲੋਂ ਪੂਰੇ ਉਤਸ਼ਾਹ ਨਾਲ ਪ੍ਰਭੂ ਸ੍ਰੀ ਰਾਮਚੰਦਰ ਜੀ ਦੇ ਗੁਣਗਾਨ ਕਰਦੇ ਹੋਏ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਜੈਕਾਰੇ ਲਗਾ ਰਹੀਆਂ ਸਨ। ਸ਼ੋਭਾ ਯਾਤਰਾ ਦੌਰਾਨ ਆਪਣੇ ਸਾਥੀਆਂ ਸਮੇਤ ਪਹੁੰਚੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਲੋਕ ਸਭਾ ਉਮੀਦਵਾਰ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਪ੍ਰਭੂ ਜੀ ਤੋਂ ਅਸ਼ੀਰਵਾਦ ਪ੍ਰਾਪਤ ਕਰਦੇ ਹੋਏ ਦੇਸ਼ ਵਾਸੀਆਂ ਨੂੰ ਸ੍ਰੀ ਹਨੂੰਮਾਨ ਜਯੰਤੀ ਦੀ ਵਧਾਈ ਦਿੱਤੀ ਅਤੇ ਪ੍ਰਬੰਧਕਾਂ ਵੱਲੋਂ ਕੀਤੇ ਸ਼ਾਨਦਾਰ ਪ੍ਰਬੰਧਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਧਾਨ ਹਨੀ ਮਹਾਜਨ, ਡਾਕਟਰ ਕਵਲਜੀਤ ਸਿੰਘ ਕੇਜੇ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਮੁਖਦੇਵ ਸਿੰਘ ਆਲੋਵਾਲ, ਬਲਦੇਵ ਸਿੰਘ ਨਿਮਾਣਾ, ਨੋਨੀ ਖੋਸਲਾ, ਐਡਵੋਕੇਟ ਰਕੇਸ਼ ਰਣੀਆਂ, ਕੌਂਸਲਰ ਦੀਪਕ ਕੁਮਾਰ, ਕੌਂਸਲਰ ਪਵਨ ਅਬਰੋਲ, ਰਮਨਦੀਪ ਵਾਲਾ, ਪੰਡਤ ਰਕੇਸ਼ ਸ਼ਰਮਾ, ਜਤਿੰਦਰ ਪਰਿੰਜਾ, ਆਸੂ ਮੋਦਗਿੱਲ, ਅਭਿਨਵ ਖੰਨਾ, ਨਕੁਲ ਸਰਪਾਲ, ਅਰਪਿਤ ਵਰਮਾ, ਮੁਕਲ ਮਹਾਜਨ, ਵਿਕਾਸ ਧੁੰਨਾ, ਵਰਿੰਦਰ ਸ਼ਰਮਾ, ਦੀਪਕ ਵਰਮਾ, ਰਵੀ ਮਹਾਜਨ, ਰਜੇਸ਼ ਨੰਦਾ, ਰਮਨ ਅਬਰੋਲ, ਮੋਹਨ ਰਖੜਾ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਨੇ ਸੰਗਤਾਂ ਦਾ ਧੰਨਵਾਦ ਕਰਦਿਆਂ ਅਪੀਲ ਕੀਤੀ ਕਿ ਤੇਈ ਅਪ੍ਰੈਲ ਸ਼ਾਮ ਪੰਜ ਵਜੇ ਸੰਕਟ ਮੋਚਨ ਬਾਲਾ ਜੀ ਮੰਦਿਰ ਧਾਰੀਵਾਲ ਵਿਖੇ ਸ਼ਿਰਕਤ ਕਰਕੇ ਪ੍ਰਭੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਭਗਵਾਨ ਸ਼੍ਰੀ ਬਾਲਾਜੀ ਮਹਾਰਾਜ ਹਨੂਮਾਨ ਜਯੰਤੀ ਦੇ ਉਪਲਕਸ਼ ਵਿੱਚ ਪ੍ਰਿੰਜਾ ਜੀ ਮੰਦਿਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਸ਼ੋਭਾ ਯਾਤਰਾ ਵੀ ਕੱਢੀ ਗਈ। ਭਾਰੀ ਤਾਦਾਦ ਵਿੱਚ ਮਾਤਾਵਾਂ, ਭੈਣਾਂ ਨੇ, ਭਰਾਵਾਂ ਨੇ ਇਸ ਭਾਗ ਲਿਆ, ਜਿਹਦੇ ਵਿੱਚ ਸਾਡੇ ਆਪ ਦੇ ਕੈਂਡੀਡੇਟ, ਅਹ, ਆਮ ਆਦਮੀ ਦੇ ਲੋਕ ਸਭਾ ਦੇ ਮੌਜੂਦਾ ਵਿਧਾਇਕ ਸ਼ੈਰੀ ਕਲਸੀ ਜੀ ਵੀ ਇੱਥੇ ਪਹੁੰਚੇ ਨੇ। ਮੈਂ ਪ੍ਰਿੰਜਾ ਜੀ ਜਿਹੜੇ ਹਰ ਸਾਲ ਧਾਰਮਿਕ ਕੰਮਾਂ ਦੇ ਵਿੱਚ ਪ੍ਰਿੰਜਾ ਜੀ ਮੰਦਿਰ ਵਾਲੇ, ਹਨੂੰਮਾਨ ਮੰਦਿਰ ਵਾਲੇ ਬਹੁਤ ਵਧੀਆ ਪ੍ਰੋਗਰਾਮ ਕਰਦੇ ਨੇ। ਮੈਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ 'ਚ ਬੈਠੀ ਸੰਗਤ ਨੂੰ ਹਨੂੰਮਾਨ ਜਯੰਤੀ ਦੀ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਅਹ ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਇੰਨੇ ਅਹ, ਵਧੀਆ ਮਾਹੌਲ ਦੇ ਵਿੱਚ ਜਿਹੜੀ ਹਨੂੰਮਾਨ ਜਯੰਤੀ ਜਿਹੜੀ ਹੈ ਧਾਰੀਵਾਲ ਵਿਖੇ, ਮੈਨੂੰ ਪਤਾ ਲੱਗਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਮੈਂ ਵੀ ਅੱਜ ਵ- ਵਧਾਈ ਦੇਣ ਪਹੁੰਚਿਆ ਤੇ ਨਤਮਸਤਕ ਹੋਣ ਆਇਆ ਜੀ ਮੰਦਿਰ ਦੇ ਵਿੱਚ ਔਰ ਆਸ਼ੀਰਵਾਦ ਲੈਣ ਆਇਆ ਜੀ।
ਸਰ, ਇਲੈਕਸ਼ਨ ਵੀ ਚੱਲ ਰਹੀ ਆ, ਤੁਸੀਂ ਸਾਡੇ ਕੈਂਡੀਡੇਟ ਜੇ, ਕੀ ਕਹਿਣਾ ਚਾਹੁੰਦੇ ਜੇ?
ਬਸ ਇਹੋ ਕਹਾਂਗਾ ਜੀ, ਅੱਗੇ ਬਟਾਲੇ ਵਾਲਿਆਂ ਨੂੰ ਕਿਹਾ ਸੀ ਝਾੜੂ ਫੇਰਦੇ, ਉਹਨਾਂ ਨੇ ਬਹੁਤ ਵਧੀਆ ਫੇਰਿਆ ਜੀ। ਹੁਣ ਜੇ ਤੇ ਗੁਰਦਾਸਪੁਰ ਦੇ ਲੋਕ ਚਾਹੁੰਦੇ ਨੇ ਵੀ ਅੱਗੇ ਤੇ, ਕਿਉਂਕਿ ਜਿਨ੍ਹਾਂ ਨੂੰ ਵੀ ਬਣਾ ਕੇ ਭੇਜਿਆ ਉਹਨਾਂ ਨੇ ਗੁਰਦਾਸਪੁਰ ਲੋਕ ਸਭਾ ਦੀ ਆਵਾਜ਼ ਰੱਖੀ ਨਹੀਂ। ਬਸ ਇਹੋ ਕਹੂੰਗਾ ਜੀ, ਜੇ ਚਾਹੁੰਦੇ ਨੇ ਕੰਮ ਕਰਾਉਣਾ ਆਪਣੇ ਗੁਰਦਾਸਪੁਰ ਦਾ ਤੇ ਇੱਕ ਮੌਕਾ ਦੇ ਦਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰ ਵੋਟਾਂ ਪਾ ਦਿਓ, ਨਹੀਂ ਤੇ ਵੋਟਾਂ ਮੰਗਦੇ ਨਹੀਂ।
ਨਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਅੱਜ ਇਹ ਮਹਾਵੀਰ ਜਯੰਤੀ ਦੇ ਉਪਲਕਸ਼ ਦੇ ਵਿੱਚ ਸੰਕਟ ਮੋਚਨ ਮੰਦਰ ਧਾਰੀਵਾਲ ਵਿਖੇ ਸ਼੍ਰੀ ਨਰਿੰਦਰ ਪ੍ਰਿੰਜਾ ਜੀ ਦੀ ਅਗਵਾਈ ਹੇਠ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਆ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਸੰਗਤਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ, ਸੰਗਤਾਂ ਦੇ ਵਿੱਚ ਢੋਲ ਢਮਾਕੇ ਦੇ ਨਾਲ, ਆਤਿਸ਼ਬਾਜ਼ੀ ਦੇ ਨਾਲ ਸੰਗਤਾਂ ਜਿਹੜੀਆਂ ਹੈਗੀਆਂ ਬਾਲਾ ਜੀ ਦੀ ਜਿਹੜੀ ਜਯੰਤੀ ਆ, ਮਹਾਵੀਰ ਜਯੰਤੀ ਜਿਹੜੀ ਆ, ਉਹਨੂੰ ਬੜੇ ਉਤਸ਼ਾਹ ਦੇ ਨਾਲ ਮਨਾ ਰਹੀ ਹੈ।
ਸ਼ੋਭਾ ਯਾਤਰਾ ਸ਼੍ਰੀ ਸੰਕਟ ਮੋਚਨ ਹਨੂੰਮਾਨ ਮੰਦਰ ਵੱਲੋਂ ਸ਼੍ਰੀ ਸੰਕਟ ਮੋਚਨ ਹਨੂੰਮਾਨ ਬਾਲਾ ਜੀ ਦੇ ਜਨਮ ਉਤਸਵ ਤੋਂ ਸੰਬੰਧ ਵਿੱਚ ਕੱਢੀ ਗਈ ਆ। ਇਹ ਯਾਤਰਾ ਸ਼੍ਰੀ ਸੰਕਟ ਮੋਚਨ ਹਨੂੰਮਾਨ ਤੋਂ ਸ਼ੁਰੂ ਹੋ ਕੇ ਕ੍ਰਿਸ਼ਨਾ ਗਲੀ ਨੰਬਰ ਇੱਕ, ਦੋ, ਤਿੰਨ, ਚਾਰ ਚ ਹੁੰਦੇ ਹੋਏ ਮੰਦਰ ਚ ਸਮਾਪਤ ਹੋਏਗੀ। ਸਤਾਈ ਤਰੀਕ ਦਿਨ ਮੰਗਲਵਾਰ ਨੂੰ ਬਾਲਾ ਜੀ ਦਾ ਜਨਮ ਉਤਸਵ ਸ਼ਾਮੀ ਪੰਜ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਸ਼੍ਰੀ ਸੰਕਟ ਮੋਚਨ ਹਨੂੰਮਾਨ ਮੰਦਰ ਵਿਖੇ ਮਨਾਇਆ ਜਾਏਗਾ। ਅੱਜ ਦੇ ਸਮੂਹ ਸ਼ਹਿਰ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਐਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ। ਸਾਰਿਆਂ ਨੂੰ ਲੱਖ ਲੱਖ ਵਧਾਈ।
लक्ष्मण के थे प्राण।